ਜੁਗ ਜੁਗ ਅਟਲ ਲੋਕ ਪਰਲੋਕ ਦੇ ਰਾਖੇ ਚਬਰ ਸ਼ਤਰ ਤਖਤ ਦੇ ਮਾਲਕ ਦੋ ਜਹਾਨ ਦੇ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਜੜ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪਰਬਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰੇ ਆਪ ਜੀ ਨੂੰ ਮੁਖਾਤਬ ਹੋਏ ਨੇ ਅੱਜ ਅਸੀਂ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੂੰ ਯਾਦ ਕਰ ਰਹੇ ਹਾਂ ਉਹਨਾਂ ਦੇ ਜਨਮ ਦਿਹਾੜੇ ਮੌਕੇ ਮੇਰੇ ਤੋਂ ਪਹਿਲਾਂ ਆ ਮੇਰੇ ਨਾਲ ਖੜੋਤੇ ਭਾਈ ਚੜ੍ਹ ਸਿੰਘ ਉਹਨਾਂ ਨੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਮਹਾਨ ਕੁਰਬਾਨੀ ਬਾਰੇ ਚਾਨਣਾ ਪਾਇਆ ਕਿ ਜਦੋਂ ਭਾਰਤ ਸਰਕਾਰ ਜੋ ਉਸ ਵੇਲੇ ਇੰਦਰਾ ਗਾਂਧੀ ਦੀ ਅਗਵਾਈ ਦੇ ਵਿੱਚ ਚੱਲਦੀ ਸੀ ਤੂਪਾਂ ਤੇ ਟੈਂਕਾਂ ਦੇ ਕਾਫਲੇ ਲੈ ਕੇ ਸ੍ਰੀ ਅਕਾਲ ਤਖਤ ਸਾਹਿਬਲ ਵਦੀ ਇਹ ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅਮਰ ਸ਼ਹੀਦ ਪਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਜਰਨਲ ਸੁਬੇਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਤੇ ਹੋਰ ਬਹੁਤ ਸਾਰੇ ਸਿੰਘਾਂ ਨੇ ਉਹਨਾਂ ਤੂਪਾਂ ਦਾ ਉਹਨਾਂ ਟੈਂਕਾਂ ਦਾ ਮੂੰਹ ਤੋੜ ਜਵਾਬ ਦਿੱਤਾ ਸਮਾਂ ਆਪਣੀ ਚਾਲੇ ਚੱਲਦਾ ਰਹਿੰਦਾ ਹੈ ਵਕਤ ਬਦਲਦਾ ਰਹਿੰਦਾ ਹੈ ਸਰੀਆਕਾਲ ਤੱਕ ਸਹਿਬ ਦੇ ਉੱਤੇ ਹਮਲਾ 1984 ਦੇ ਵਿੱਚ ਨਾ ਪਹਿਲੀ ਵਾਰੀ ਹੋਇਆ ਸੀ ਨਾ ਆਖਰੀ ਵਾਰ ਜਿੰਨਾ ਚਿਰ ਦਿੱਲੀ ਦੇ ਤਖਤ ਦੇ ਮੁਕਾਬਲੇ ਸ੍ਰੀ ਅਕਾਲ ਤੱਕ ਸਹੱਦ ਦੀ ਹਜ਼ਮਤ ਹੋਂਦ ਬਰਕਰਾਰ ਹੈ ਇਹ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਤਖਤ ਰੜਕਦਾ ਰਹੇਗਾ ਪਰ ਅੱਜ ਜਿਸ ਦੌਰ ਦੇ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ ਇਹ ਬਹੁਤ ਭਿਆਨਕ ਦੌਰ ਹੈ ਮੈਂ ਭਿਆਨਕ ਇਸ ਕਰਕੇ ਕਹਿ ਰਿਹਾ ਕਿਉਂਕਿ ਉਸ ਵਕਤ ਹਮਲਾ ਕੀਤਾ ਸੀ ਜਿਹੜੇ ਸਾਡੇ ਵਹਿਰੀ ਅਖਵਾਉਂਦੇ ਸੀ ਸਾਡੇ ਨਾਲ ਵਾਇਰ ਕੱਢਣਾ ਚਾਹੁੰਦੇ ਸੀ ਅੱਜ ਜਿਹੜਾ ਹਮਲਾ ਹੋ ਰਿਹਾ ਉਹ ਉਹਨਾਂ ਲੋਕਾਂ ਵੱਲੋਂ ਹੋ ਰਿਹਾ ਜਿਨ੍ਹਾਂ ਲੋਕਾਂ ਦੀ ਡਿਊਟੀ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਨੇ ਪਹਿਰੀਦਾਰੀ ਕਰਨ ਦੇ ਲਈ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀ ਮर्यादाਵਾਂ ਦੀ ਪਰੰਪਰਾਵਾਂ ਦੀ ਰਾਖੀ ਕਰਨ ਦੀ ਜਿਨ੍ਹਾਂ ਦੀ ਡਿਊਟੀ ਲਈ ਸੀ ਉਹਨਾਂ ਵਿੱਚ ਹੀ ਕੁਝ ਭੈਠ ਕਰ ਚੁੱਕੇ ਨਾ ਸਿੱਖੀਏ ਅੱਜ ਉਹਨਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਮਰਿਆਦਾਵਾਂ ਤੇ ਪਰੰਪਰਾਵਾਂ ਦਾ ਘਾਣ ਕਰ ਰਹੇ ਨੇ ਫਰਕ ਸਿਰਫ ਇਹਨਾਂ ਕਿ ਉਹ ਤੋਪਾਂ ਤੇ ਟੈਂਕ ਲੈ ਕੇ ਆਏ ਸੀ ਦਿੱਲੀ ਤੋਂ ਤੇ ਤੋਪਾਂ ਦੇ ਗੋਲੇ ਤੇ ਬੰਦੂਕਾਂ ਦੀਆਂ ਗੋਲੀਆਂ ਦੇ ਨਾਲ ਵਾਰ ਕੀਤੇ ਸੀ ਇਹ ਨੌ ਸਿੱਖੀਏ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ ਰੋਲਣ ਦਾ ਯਤਨ ਕਰਦੇ ਨੇ ਇਹਨਾਂ ਦੇ ਜਿਹੜੇ ਸ਼ਬਦ ਹੁੰਦੇ ਆ ਉਹ ਗੋਲੀਆਂ ਹੁੰਦੀਆਂ ਨੇ ਟੀਵੀ ਚੈਨਲਾਂ ਦੇ ਉੱਤੇ ਬੈਠ ਕੇ ਜਿਹੜਾ ਇਹ ਬੋਲਦੇ ਨੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਇਹ ਲਿਖਦੇ ਨੇ ਇਹ ਇਹਨਾਂ ਦੇ ਤੀਰ ਹੁੰਦੇ ਨੇ ਦੱਸਿਆ ਗਿਆ ਨਾ ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਦੇ ਵਿੱਚ ਆਦੇਸ਼ ਕਰਕੇ ਬਣਾਈ ਜਿਹੜੀ ਕਮੇਟੀ ਹੈ ਉਹ ਗੁੰਮਰਾਹ ਕਰ ਰਹੀ ਹੈ ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਚੁਣੌਤੀ ਮੈਨੂੰ ਪਤਾ ਲੱਗਿਆ ਇੱਕ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤਹਿਤ ਬਣੀ ਹੈ ਕਮੇਟੀ ਗੈਰ ਕਾਨੂੰਨੀ ਹੈ ਕਿੰਦੀ ਕਮਾਲ ਦੀ ਗੱਲ ਹੈ ਸਾਡੀ ਕਾਨੂੰਨੀ ਆ ਭਾਰਤੀ ਕਾਨੂੰਨ ਤਹਿਤ ਹੈ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ ਬਣੀ ਆ ਇਹ ਗੈਰ ਕਾਨੂੰਨੀ ਹੈ ਕਿੰਦੀ ਹਰਾਨੀ ਦੀ ਗੱਲ ਹੈ ਇਹ ਤਾਂ ਇਹ ਨਾ ਸਮਝ ਐ ਐਸੀਆਂ ਗੱਲਾਂ ਕਰਨ ਵਾਲੇ ਤੇ ਜਾਂ ਫਿਰ ਇਹ ਸਿੱਖ ਵਿਰੋਧੀ ਲਾਬੀ ਦੇ ਢਹੇ ਚੜ ਗਏ ਨੇ ਸਿੱਖ ਵਿਰੋਧੀ ਲਾਬੀ ਦੇ ਢਹੇ ਚੜ ਕੇ ਇਹੋ ਜੀਆਂ ਕੱਚੀਆਂ ਪੇਲੀਆਂ ਗੱਲਾਂ ਕਰ ਰਹੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾ ਮੁਤਾਬਕ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੇ ਪੰਜ ਸਿੰਘ ਸਹਿਬਾਨਾਂ ਵੱਲੋਂ ਜਾਰੀ ਹੁਕਮ ਜਿਹੜਾ ਹੋਇਆ ਉਸ ਮੁਤਾਬਕ ਬਣੀ ਕਮੇਟੀ ਤਾਂ ਗੈਰਕਾਨੂੰਨੀ ਹੋਗੀ ਉਹ ਗੁੰਮਰਾਹ ਕਰਨ ਵਾਲੀ ਹੋਗੀ ਇਹਨਾਂ ਦੀ ਕਾਨੂੰਨ ਮੁਤਾਬਕ ਹੋਗੀ ਤੇ ਸਿੱਧੇ ਰਾਹ ਪਾਉਣ ਵਾਲੀ ਵੀ ਹੋਗੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੈ ਇੱਕ ਕਿਸਮ ਦਾ ਫਰਕ ਸਿਰਫ ਇਹਨਾਂ ਹੈ ਕਿ 84 ਦੇ ਵਿੱਚ ਇਮਾਰਤ ਨੂੰ ਢਾਇਆ ਸੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਡੈਮੇਜ ਕਰ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਡੈਮੇਜ ਕਰ ਰਹੇ ਨੇ ਜੇ ਤੁਸੀਂ ਇਹਨਾਂ ਦੀ ਬਾਤ ਮੰਨ ਜਾਓ ਫੇਰ ਤਾਂ ਜਿੰਨਾ ਮਰਜੀ ਪੈਸਾ ਕਮਾਈ ਜਾਓ ਜਿੰਨੀ ਮਰਜੀ ਤੁਸੀਂ ਜਿਹੜੀ ਐ ਜ਼ਿੰਦਗੀ ਜਿਉ ਜੀ ਮਰਜੀ ਜਿਉਂ ਜਾਓ ਜੇ ਤੁਸੀਂ ਇਹਨਾਂ ਮੁਤਾਬਕ ਕੰਮ ਨਹੀਂ ਕਰਦੇ ਫੇਰ ਸਾਰਾ ਕੁਝ ਤੁਹਾਡਾ ਗਲਤ ਹੈ ਮੈਂ ਪਹਿਲਾਂ ਵੀ ਕਿਹਾ ਸੀ ਫੇਰ ਗ੍ਰਾਹੀਆਂ ਵੀ ਗਣਦੇ ਆ ਵੀ ਕਿੰਨੀਆਂ ਗ੍ਰਾਹੀਆਂ ਖਾਧੀਆਂ ਨੇ ਕਿੰਨੀਆਂ ਘੁੱਟਾਂ ਪਾਣੀ ਦੀਆਂ ਪੀਤੀਆਂ ਨੇ ਇਸ ਕਿਸਮ ਦੇ ਨੇ ਕੱਲ ਪਰਸੋਂ ਮੇਰੀ ਸਿੰਘ ਸਾਹਿਬ ਗਿਆਨੀ ਰਗਬੀਰ ਸਿੰਘ ਜੀ ਨਾਲ ਗੱਲ ਹੋਈ ਮੈਨੂੰ ਕਹਿਣ ਲੱਗੇ ਹੁਣ ਕੀ ਹੋ ਰਿਹਾ ਹੈ ਮੇਰੇ ਬਾਰੇ ਕੀ ਸੋਚ ਚੱਲ ਰਹੀ ਹੈ ਮੈਂ ਇਹਨਾਂ ਨੂੰ ਕਿਹਾ ਜੀ ਤੁਹਾਡੀਆਂ ਸਮਾਗਮਾਂ ਦੀਆਂ ਫੋਟੋਆਂ ਖੰਗਾਲੀਆਂ ਜਾ ਰਹੀਆਂ ਨੇ ਕਹਿੰਦਾ ਉਹ ਕਾਹਦੇ ਹਾਸਤੇ ਖੰਗਾਲੀਆਂ ਜਾ ਰਹੀਆਂ ਮੈਂ ਕਿਹਾ ਕਿ ਤੁਹਾਡੀ ਫੋਟੋ ਕਿਸੇ ਬੀਬੀ ਨਾਲ ਦਿਸ ਜੇ ਕੋਈ ਸਨਮਾਨ ਲੈਂਦੇ ਦੀ ਸਨਮਾਨ ਦਿੰਦੇ ਦੀ ਜਾਨੇ ਆਂ ਸੀ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਸਮਾਗਮਾਂ ਦੇ ਵਿੱਚ ਉੱਥੇ ਟੀਚਰ ਪ੍ਰਿੰਸੀਪਲ ਅਕਸਰ ਹੀ ਸਟੇਜਾਂ ਦੇ ਉੱਤੇ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ ਉਹ ਮਾਣ ਸਨਮਾਨ ਕਰਦੇ ਨੇ ਮੈਂ ਕਿਹਾ ਜੀ ਉਹ ਤੁਹਾਡੀਆਂ ਤਸਵੀਰਾਂ ਖਗਾਲੀਆਂ ਜਾ ਰਹੀਆਂ ਐ ਕਿ ਕਿਸੇ ਬੀਬੀ ਨਾਲ ਕਿਸੇ ਸਮਾਗਮ ਚ ਸਰੂਪਾ ਲੈਂਦੇ ਆਂ ਦੀਆਂ ਸਰੂਪਾ ਦੇਂਦੇ ਦੀਆਂ ਤਸਵੀਰਾਂ ਦਿਸ ਜਾਣ ਕਹਿੰਦਾ ਫੇਰ ਕੀ ਕਰਨਗੇ ਮੈਂ ਕਿਹਾ ਫੇਰ ਜਿਹੜੀ ਭਗੌੜਿਆਂ ਦੀ ਜਿਹੜੀ ਉਹ ਟੰਗਣਾ ਮਣਾਉ ਤਾਂ ਉਹਨੂੰ ਦੇਣਗੇ ਵੀ ਹੁਣ ਇਹਦਾ ਜਿਹੜਾ ਲਾਭੇ ਦਾ ਕੋਈ ਇਹਦਾ ਜੋੜੇ ਦਾ ਕਨੈਕਸ਼ਨ ਆ ਕਰਨਗੇ ਇਸ ਕਿਸਮ ਦੀ ਆਦਤ ਹੈ। ਔਰ ਪਰਸੋ ਹੀ ਅਜੀਵਨਾ ਨਾਲ ਗੱਲ ਹੋ ਕੇ ਟੀਸੀ ਤੇ ਉਸੇ ਦਿਨ ਸ਼ਾਮ ਨੂੰ ਮੈਨੂੰ ਫੋਨ ਆ ਗਿਆ। ਕਹਿੰਦੇ ਜੀ ਇੱਕ ਬੀਬੀ ਦੇ ਨਾਲ ਟੀਵੀ ਚੈਨਲ ਦੇ ਉੱਤੇ ਤੁਹਾਡਾ ਇਥੋਂ ਹਲਕੇ ਦਾ ਲੀਡਰ ਇੰਟਰਵਿਊ ਕਰ ਰਿਆ ਸੀ। ਉਹ ਕਹਿੰਦਾ ਜੀ ਮੈਂ ਕੈਨੀ ਰਗਵੀਰ ਸਿੰਘ ਜੀ ਦੀਆਂ ਕਵੀਆਂ ਲਿਖਣ ਲੱਗ ਗਿਆ ਪੰਜ ਪੇਜ ਭਰਤੇ। ਕੁడా ਮਹਾਨ ਕੰਮ ਕਰ ਰਹੇ ਆ ਗਿਆਨੀ ਰਘਵੀਰ ਸਿੰਘ ਜਿੰਨੀਆਂ ਕਮੀਆਂ ਲਿਖਣ ਲੱਗ ਗਿਆ ਉਹ ਟੀਵੀ ਚੈਨਲ ਤੇ ਜਿਹੜੀ ਇੰਟਰਵਿਊ ਕਰ ਰਹੀ ਸੀ ਨਾ ਬੀਬੀ ਉਹਨੂੰ ਕਿਹਾ ਜਾਂਦਾ ਕਿ ਮੈਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਦੀਆਂ ਕਮੀਆਂ ਲਿਖਣ ਲੱਗ ਗਿਆ ਜੀ 5 ਪੇਜ ਪਰਤੇ ਸ਼ਰਮ ਨਹੀਂ ਆਉਂਦੀ ਅਸੀਂ ਤਾਂ ਧਾਰਮਿਕ ਬੰਦੇ ਆ ਸਾਡੇ ਤਾਂ ਦੋ ਵਿਰੋਧੀ ਹੋਣਗੇ ਚਾਰ ਵਿਰੋਧੀ ਹੋਣਗੇ ਜਿਨ੍ਹਾਂ ਨੂੰ ਤੁਸੀਂ ਪੁੱਛ ਕੇ 5 ਪੇਜ ਲਿਖਤੇ ਤੁਸੀਂ ਤਾਂ ਸਿਆਸੀ ਲੋਕ ਹੋ ਤੁਹਾਡੇ ਤਾਂ ਹਜ਼ਾਰਾਂ ਵਿਰੋਧੀ ਨੇ ਤੇ ਜੇ ਅਸੀਂ ਲੇਖਨ ਲੱਗ ਗਏ ਤੇ ਪੰਜ ਕਿਤਾਬਾਂ ਲਿਖ ਦਿਆਂਗੇ ਕਿ ਚੇਤੇ ਰੱਖਿਓ ਜੇ ਤੁਹਾਡੇ ਕਾਲੇ ਲੇਖਨ ਦੀਆਂ ਪੰਜ ਕਿਤਾਬਾਂ ਲਿਖ ਦਿਆਂਗੇ ਜੇ ਅਸੀਂ ਲੇਖਨ ਲੱਗ ਗਏ ਤਾਂ ਕਹਿੰਦਾ ਜੀ ਪੰਜ ਪੇਜ ਪੜ੍ਹਦੇ ਮੈਂ ਮੈਂ ਤੁਹਾਨੂੰ ਵੀ ਕਹਿਣਾ ਚਾਹਣਾ ਹੈ ਜੇ ਕਿਸੇ ਵਿਰੋਧੀ ਦੀ ਕਰਦਾਰ ਕੂਸ਼ੀ ਕਰਾਉਣੀ ਹੋਵੇ ਨਾ ਕੋਈ ਨੁਕਸ ਨਕਸ ਲੱਭਣੇ ਹੋਏ ਤੇ ਛੇਕਾ ਦੇ ਦਿਓ ਜੀ ਉਹਨੂੰ ਕੋਈ ਥੋੜੇ ਬੋਦੇ ਪੈਸੇ ਲਊਗਾ ਸੋਰਸ ਵੀ ਨਹੀਂ ਦੇਣੇ ਪੈਣੇ ਸੋਰਸ ਵੀ ਉਹਨੇ ਆਪੇ ਲੱਭ ਲੈਣੇ ਆ ਤੁਹਾਡੀ ਸੋਸ਼ਲ ਮੀਡੀਆ ਤੋਂ ਤੁਹਾਡੀ ਫੇਸਬੁੱਕ ਤੋਂ ਆਪੇ ਹੀ ਸੋਸ਼ਲ ਲੱਭ ਲੈਣੀ ਆਉਣੀਆਂ ਸੋਰਸਸ ਤੇ ਤੁਹਾਡੇ ਵੈਰੀ ਦੀਆਂ ਕਮੀਆਂ ਲਿਖ ਕੇ ਨਾ 5-4 ਪੇਜਾਂ ਚ ਤੁਹਾਨੂੰ ਦੇ ਦੂਗਾ ਤੁਹਾਡੇ ਕੰਮ ਆ ਜਾਣਗੀਆਂ। ਕੈਸੀਆਂ ਹਰਕਤਾਂ ਕਰ ਰਹੇ ਹੋ ਯਾਰ? ਸਿਆਣੇ ਬਿਆਣੇ ਬੰਦੇ ਹੋ ਤੁਹਾਡੇ ਚਿੱਟੀਆਂ ਧਾੜੀਆਂ ਨੇ। ਤੁਸੀਂ ਆਪਣੇ ਆਪ ਨੂੰ ਵੱਡੇ ਲੀਡਰ ਅਖਵਾਉਨੇ ਹੋ। ਇਹ ਜਥੇਦਾਰਾਂ ਦੀਆਂ ਕਮੀਆਂ ਲਿਖਣਾ ਹੀ ਕਿ ਤੁਹਾਡਾ ਕੰਮ ਰਹਿ ਗਿਆ। ਕਮੀਆਂ ਦਾ ਕੋਈ ਰੱਬ ਦੀਆਂ ਲਿਖਣ ਲੱਗ ਜੇ ਤੇ ਰੱਬ ਚ ਨੁਕਸ ਕੱਢ ਦਿੰਦੇ ਨੇ ਲੋਕ। ਅਜੇ ਤਾਂ ਫੇਰ ਬੰਦੇ ਆ। ਇਸ ਕਰਕੇ ਇਹ ਜਿਹੜੇ ਲੋਕ ਨੇ ਇਹ ਨਾ ਸਮਝ ਲੋਕ ਨੇ ਇਹ ਨਾ ਸਿੱਖੀਏ ਲੋਕ ਨੇ ਤੇ ਜਾਂ ਫਿਰ ਇਹ ਸਿੱਖ ਵਿਰੋਧੀ ਜਿਹੜਾ ਸਾਡਾ ਲਾਣਾ ਤੁਰਿਆ ਫਿਰਦਾ ਨਾ ਜਿਹੜਾ ਸਾਨੂੰ ਮਾਰਨਾ ਚਾਹੁੰਦਾ ਸਾਨੂੰ ਖਤਮ ਕਰਨਾ ਚਾਹੁੰਦਾ ਇਹ ਉਹਨਾਂ ਦੇ ਟਹਿੇ ਚੜ ਚੁੱਕੇ ਨੇ ਜਿਹੜੀ ਮੇਰੀ ਵੀ ਇਹਨਾਂ ਦੇ ਕਰਦਾਰਕੁਸ਼ੀ ਕੀਤੀ ਜੋ ਇਹਨਾਂ ਨੇ ਕੀਤਾ ਉਹ ਸਾਰਾ ਦਾ ਸਾਰਾ ਸਿੱਖ ਵਿਰੋਧੀਆਂ ਨੇ ਆਪਣੇ ਪੇਜ਼ਾਂ ਤੋਂ ਉਛਾਲਿਆ ਸਿੱਖ ਵਿਰੋਧੀਆਂ ਨੇ ਆਪਣੇ ਪੇਜਾਂ ਤੋਂ ਉਛਾਲਿਆ ਔਰ ਉਹਨਾਂ ਨੂੰ ਉਛਾਲਣ ਦਾ ਮੌਕਾ ਕਿਹਨੇ ਦਿੱਤਾ ਇਹਨਾਂ ਨੇ ਦਿੱਤਾ ਇਹਨਾਂ ਨੇ ਦਿੱਤਾ ਜਦੋਂ ਮੈਂ ਸ੍ਰੀ ਅਕਾਲ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਲੱਗਿਆ ਉਦੋਂ ਵੀ ਠੀਕ ਸੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗਿਆ ਉਦੋਂ ਵੀ ਠੀਕ ਸੀ ਮੈਂ 5 ਸਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਜਥੇਦਾਰ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੇ 'ਚ ਕੋਈ ਨੁਕਸ ਨਹੀਂ ਸੀ 8 ਸਾਲ ਮੈਂ ਤੱਕ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੀਆਂ ਤਰੀਫਾਂ ਕਰਦੇ ਨਹੀਂ ਸੀ ਥੱਕਦੇ 2 ਦਸੰਬਰ ਤੋਂ ਬਾਅਦ ਐਸਾ ਕੀ ਹੋ ਗਿਆ ਕਿ ਮੇਰੇ ਚ ਨੁਕਸ ਹੀ ਨੁਕਸ ਨੁਕਸ ਹੀ ਨੁਕਸ ਨੁਕਸ ਹੀ ਨੁਕਸ ਦੇਖਣ ਲੱਗ ਪਏ ਹੈ ਨਾ ਹੈਰਾਨੀ ਦੀ ਗੱਲ ਇਹ ਕਮਾਲ ਦੀਆਂ ਗੱਲਾਂ ਨੇ ਜਿਆਦਾ ਇਹ ਖੁਦ ਬੁੱਧੂ ਨੇ ਤੇ ਜਾਂ ਫਿਰ ਦੁਨੀਆ ਨੂੰ ਬੁੱਧੂ ਸਮਝਦੇ ਨੇ ਵੀ ਸਾਡੇ ਚਾਂਸੇ ਚ ਲੋਕ ਆ ਜਾਣਗੇ ਤੇ ਸਾਡੀਆਂ ਗੱਲਾਂ ਮੰਨੀਆਂ ਜਾਣਗੀਆਂ ਮੇਰੇ ਤੋਂ ਪਹਿਲਾਂ ਮਹਾਂ ਜੋਗ ਛੋਟੇਪੁਰ ਸਾਹਿਬ ਨੇ ਵੀ ਅਪੀਲ ਕੀਤੀ ਹੈ ਮੈਂ ਫੇਰ ਕਹਦੇ ਹਾਂ ਇਸ ਅਕਾਲ ਤੱਕ ਸਹਿਦ ਦੇ ਹੁਕਮ ਦੇ ਉੱਤੇ ਬਣੀ ਹੋਈ ਪੰਜ ਮੈਂਬਰੀ ਕਮੇਟੀ ਮੈਂ ਉਹਨਾਂ ਦੀ ਤਾਰੀਫ਼ ਕਰਦਾ ਕੱਲ ਵੀ ਮੈਂ ਬੋਲਿਆ ਪਟਿਆਲੇ ਦੇ ਵਿੱਚ ਇਹ ਪੰਜੇ ਜਿਹੜੇ ਨੇ ਉਹ ਤਨਤਾ ਦੇ ਯੋਗ ਨੇ ਇੱਕ ਭਾਈ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਜਿਹੜੀ ਹੈ ਉਸ ਪੰਜ ਮੈਂਬਰੀ ਕਮੇਟੀ 'ਚ ਮੈਂਬਰ ਹੈ ਔਰ ਮੈਨੂੰ ਅੱਜ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਅਸੀਂ ਇਹਨਾਂ ਦਾ ਨਾਮ ਲਿਖਿਆ ਮੈਂ ਹੀ ਲਿਖਿਆ ਸੀ ਹੱਥ ਨਾਲ ਅੱਜ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਨਾ ਲਿਖ ਰਿਹਾ ਸੀ ਤੇ ਬਿਲਕੁਲ ਸਹੀ ਲਿਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਸਾਡੀ ਭੈਣ ਸੇਵਾ ਨਿਭਾਰੀ ਹੈ ਔਰ ਜਾਂ ਇਹ ਜਾਣਦੀ ਹੈ ਜਾਂ ਅਕਾਲ ਪੁਰਖ ਜਾਣਦਾ ਹੈ ਜਾਂ ਥੋੜਾ ਬਹੁਤ ਅਸੀਂ ਜਾਣਦੇ ਹਾਂ ਕਿ ਇਹਨਾਂ ਦੇ ਕਿੰਨਾ ਦਬਾ ਪਿਆ ਪਰ ਫਿਰ ਵੀ ਇਹ ਸਾਡੀ ਭੈਣ ਡੱਡੀ ਰਹੀ ਹੈ ਅੜੀ ਰਹੀ ਹੈ ਔਰ ਵਾਕਈ ਇਹਨੇ ਸਾਬਤ ਕਰ ਦਿੱਤਾ ਕਿ ਇਹ ਸ਼ਹੀਦ ਪਰਿਵਾਰ ਦੀ ਜਿਹੜੀ ਆ ਉਹ ਬੇਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਸੇਵਾਵਾਂ ਦੇਣ ਦੇ ਬਾਵਜੂਦ ਇਹਦਾ ਅਡੋਲ ਰਹਿਣਾ ਇਹਦਾ ਅਡਿੱਲ ਰਹਿਣਾ ਇਹਦਾ ਅਡਿੱਗ ਰਹਿਣਾ ਸਾਡੇ ਮਨ ਚ ਇਹਨਾਂ ਪ੍ਰਤੀ ਸਤਿਕਾਰ ਦੀ ਭਾਵਨਾ ਪੈਦਾ ਕਰ ਦਿਆ ਔਰ ਬਾਕੀ ਜਿਹੜੇ ਇਹਨਾਂ ਦੇ ਨਾਲ 4 ਮੈਂਬਰ ਨੇ ਉਹਨਾਂ ਨੂੰ ਵੀ ਜਿਹੜਾ ਨਮਨ ਕਰਨ ਨੂੰ ਦਿਲ ਕਰਦਾ ਕਿ ਉਹ ਅੜੇ ਨੇ ਉਹ ਡਰੇ ਨਹੀਂ ਹੈ ਨਹੀਂ ਦਬਾ ਉਹਨਾਂ ਦੇ ਵੀ ਪਿਆ ਹੋਣਾ ਪਰ ਦਬਾਅ ਭੈਣ ਦੇ باوجود ਉਹ ਅੜੇ ਰਹੇ ਆ ਉਹ ਡਟੇ ਰਹੇ ਆ ਤੇ ਸਾਡਾ ਹੁਣ ਫਰਜ਼ ਬਣਦਾ ਹੈ ਕਿ ਜਦੋਂ ਸਾਡੇ ਚਾਹਣਗੇ ਨਾ ਉਹ ਵੀ ਆਓ ਭਾਈ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਕਾਫਲੇ ਦਾ ਹਿੱਸਾ ਬਣੀਏ ਤੇ ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਸਨਮਾਨ ਕਰਨਾ ਹੈ ਆਦਬ ਕਰਨਾ ਉਹਨਾਂ ਦਾ ਤਾਂ ਕਿ ਉਹਨਾਂ ਨੂੰ ਮਾਣ ਮਹਿਸੂਸ ਹੋਵੇ ਵੀ ਜੇ ਅਸੀਂ ਪੰਥ ਲਈ ਖੜੇ ਆ ਤੇ ਪੰਥ ਸਾਡੇ ਲਈ ਖੜਿਆ ਤੇ ਫਿਰ ਅਸੀਂ ਉਹਨਾਂ ਦੇ ਕਾਫਲੇ ਦਾ ਹਿੱਸਾ ਬਣਨਾ ਹੈ ਪਹਿਲਾਂ ਸਤਕਾਰ ਕਰਨਾ ਹੈ ਫਿਰ ਅਸੀਂ ਉਹਨਾਂ ਦੇ ਕਾਫਲੇ ਦਾ ਜਿਹੜਾ ਉਹ ਹਿੱਸਾ ਬਣਨਾ ਹੈ ਇਹ ਤਾਂ ਕਹਿੰਦੇ ਆ ਨਾ ਸਾਡੀ 30 ਲੱਖ ਹੋ ਗਈ ਸਾਡੀ 35 ਲੱਖ ਹੋ ਗਈ। ਔਰ ਬਿਨਾ ਆਧਾਰ ਕਾਰਡ ਤੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮੇ ਚ ਸਪਸ਼ਟ ਲਿਖਿਆ ਕਿ ਆਧਾਰ ਕਾਰਡ ਨੰਬਰ ਹੋਣਾ ਚਾਹੀਦਾ ਹੈ ਬੋਕਸ ਨਹੀਂ ਹੋਣੀ ਚਾਹੀਦੀ ਭਰਤੀ। ਇਹਨਾਂ ਨੇ ਕੋਈ ਆਧਾਰ ਕਾਰਡ ਨਹੀਂ ਜਿਹੜਾ ਉਹ ਦਿੱਤਾ। ਤਾਂ ਮਤਲਬ ਸਾਰੀ ਬੋਕਸ ਹੀ ਹੈ। ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ 5 ਮੈਂਬਰੀ ਕਮੇਟੀ ਆਉਣੀ ਹੈ ਉਹਨੇ ਆਧਾਰ ਕਾਰਡ ਨੰਬਰ ਵੀ ਜਿਹੜਾ ਉਹ ਮੈਂਸ਼ਨ ਕਰਨਾ। ਔਰ ਅਸੀਂ ਐਡੀ ਵੱਡੀ ਗਿਣਤੀ 'ਚ ਮੈਂਬਰ ਬਣਨਾ ਐਡੀ ਵੱਡੀ ਗਣਤੀ 'ਚ ਮੈਂਬਰ ਬਣਨਾ ਹੈ ਕਿ ਜੋ ਮਹਾਰਾਸ਼ਟਰ ਦੇ ਵਿੱਚ ਉਹ ਸ਼ਿਵ ਸੈਨਾ ਨਾ ਹੋਇਆ ਸੀ ਨਾ ਆਪਾਂ ਉਹੀ ਕਰਾਂਗੇ ਇਹਨਾਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਡਰਾਉਣ ਵਾਸਤੇ ਟੀਵੀ ਚੈਨਲਾਂ ਦੇ ਉੱਤੇ ਦਿਖਾ-ਦਿਖਾ ਕੇ ਅਸਤੀਫੇ ਦਿੱਤੇ ਸੀ ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਇਹਨਾਂ ਦੇ ਅਸਤੀਫੇ ਪ੍ਰਵਾਨ ਕਰੋ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਇਹਨਾਂ ਦੇ ਅਸਤੀਫੇ ਪ੍ਰਵਾਨ ਕਰੋ ਫਿਰ ਖੁੱਡਾਂ 'ਚ ਵੜ ਗਏ ਕੋਈ ਗੱਲ ਨਹੀਂ ਵਕਤ ਆਊਗਾ ਤੁਹਾਨੂੰ ਧੂਕੇ ਬਾਹਰ ਕੱਢਾਂਗੇ ਅਸੀਂ ਆਕਾਲੀ ਦਲ ਚੋਂ ਇਥੇ ਤੇ ਰੱਖਿਓ ਜੇ ਗੱਲ ਇਸ ਰੀ ਅਕਾਲ ਤੱਕ ਸਾਡਾ ਹੁਕਮਨਾਮਾ ਔਰ ਪੰਥ ਜਿਹੜਾ ਇਹ ਹੁਕਮਨਾਮੇ ਨੂੰ ਮੰਨੇਗਾ ਔਰ ਮਨਾਏਗਾ ਵੀ ਸਾਧ ਸੰਗਤ ਜੀ ਅਸੀਂ ਵੱਧ ਤੋਂ ਵੱਧ ਸ਼ਰੋਮਣੀਆਂ ਆਕਾਲੀ ਦਲ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ ਪੁਨਰ ਸਰਜੀਤ ਹੋਣ ਜਾ ਰਿਹਾ ਹੈ ਅਸੀਂ ਉਹਦਾ ਹਿੱਸਾ ਬਣਨਾ ਹੈ ਵੱਧ ਤੋਂ ਵੱਧ ਗਣਤੀ 'ਚ ਵੱਡੀ ਗਣਤੀ 'ਚ ਇਹ ਜਿਹੜਾ ਆਪਣੇ ਆਪ ਨੂੰ ਮਾਨਤਾ ਪ੍ਰਾਪਤ ਦੱਸਦਾ ਹੈ ਇਹ ਚੱਕੀ ਫਿਰੇ ਮਾਨਤਾ ਬੱਟੀ ਫਿਰੇ ਮਾਨਤਾ ਦੀ ਪੱਟੀ ਕੋਈ ਨਹੀਂ ਜੇ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਬਣਨ ਵਾਲੇ ਪੁਨਰ ਸਰਜੀਤ ਹੋਣ ਵਾਲੇ ਅਕਾਲੀ ਦਲ ਨੂੰ ਮਾਨਤਾ ਦੀ ਲੋੜ ਪਾਉਗੀ ਨਾ ਲੈ ਲਾਂਗੇ ਅਸੀਂ ਵੀ ਹਜੇ ਸਾਨੂੰ ਲੋੜ ਨਹੀਂ ਹੈ ਜਦੋਂ ਲੋੜ ਪਾਉਗੀ ਦੇਖ ਲਾਂਗੇ ਇਸ ਕਰਕੇ ਸਾਧ ਸੰਗਤ ਜੀ ਆਪਾਂ ਵੱਧ ਤੋਂ ਵੱਧ ਕਾਫਲੇ ਬਣਾ ਕੇ ਤੁਰਨਾ ਹੈ ਔਰ ਅਸੀਂ ਸਾਥ ਦੇਣੇ ਤਾਂ ਕਿ ਸਾਡੀ ਰਾਸੀ ਹੋਣ ਜਿਹੜੀ ਹੈ ਪੰਜਾਬ ਦੇ ਵਿੱਚ ਮਜ਼ਬੂਤ ਹੋ ਸਕੇ ਔਰ ਸਾਡੇ ਹੱਕ ਜਿਹੜੇ ਹੈ ਪੰਜਾਬ ਦੇ ਵਿੱਚ ਸਾਡੇ ਸੁਰੱਖਿਤ ਰਹਿ ਸਕਣ ਮੈਂ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਦਾ ਇਹਨਾਂ ਦੇ ਸੁਪੁੱਤਰ ਦਾ ਤੇ ਜਿੰਨੇ ਵੀ ਸਹਿਯੋਗੀ ਜਿਨ੍ਹਾਂ ਨੇ ਸਾਰੇ ਅਰੀਜ਼ਮੈਂਟ ਕੀਤੇ ਨੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਬਹੁਤ ਸੋਹਣਾ ਹਰ ਸਾਲ ਹੀ ਪ੍ਰੋਗਰਾਮ ਕਰਦੇ ਨੇ ਸਮਾਗਮ ਕਰਦੇ ਨੇ ਮੰਚ ਤੇ ਜਿੰਨੇ ਬੈਠੇ ਨੇ ਸਾਰਿਆਂ ਦਾ ਧੰਨਵਾਦ ਇਨੇ ਸ਼ਬਦ ਪਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ